ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਗਉੜੀ। ਆਸ ਪਾਸ ਘਨ ਤੁਰਸੀ ਕਾ ਬਿਰਵਾ, ਮਾਝ ਬਨਾ ਰਸ ਗਾਓ ਰੇ। ਊਆ ਕਾ ਸਰੂਪ ਦੇਖ ਮੋਹੀ ਗੁਆਰਨ, ਮੋਕੋ ਛੋੜ ਨਾ ਆਓ ਨਾ ਜਾਹੂ ਰੇ। ਤੋਹੇ ਚਰਨ ਮਨ ਲਾਗੋ ਸਾਰੰਗ ਧਰ, ਸੋ ਮਿਲੇ ਜੋ ਬੜਭਾਗੋ। ਰਹਾਉ। ਬ੍ਰਿੰਦਾਬਨ ਮਨ ਹਰਨ ਮਨੋਹਰ, ਕ੍ਰਿਸ਼ਨ ਚਰਾਵਤ ਗਾਓ ਰੇ। ਜਾ ਕਾ ਠਾਕੁਰ ਤੂੰ ਹੀ ਸਾਰੰਗ ਧਰ, ਮੋਹਿ ਕਬੀਰਾ ਨਾਉ ਰੇ। ਆਪਾਂ ਪਿੱਛੇ ਤੋਂ ਦੋ ਹੀ ਪੱਖ ਵਿਚਾਰਦੇ ਆਉਂਦੇ ਹਾਂ। ਗੁਰੂ ਭਗਤ ਆਪਾਂ ਨੂੰ ਸਮਝਾਉਂਦੇ ਨੇ, ਆਪਾਂ ਤਾਂ ਕੀ ਵਿਚਾਰਨੇ ਆ। ਜੋ ਆਪਾਂ ਨੂੰ ਮਹਾਰਾਜ ਦੱਸ ਰਹੇ ਨੇ, ਆਪਾਂ ਵਿਚਾਰ ਸਕਦੇ ਹਾਂ ਭਾਈ। ਕਥਨ ਤਾਂ ਉਹਨਾਂ ਨੇ ਆਪਾਂ ਨੂੰ ਕਰਕੇ ਦਿੱਤਾ, ਕਥਾ ਨਹੀਂ ਆਪਾਂ ਕਰ ਸਕਦੇ, ਇਹਨੂੰ ਵਿਚਾਰ ਸਕਦੇ ਹਾਂ। ਇਹ ਤਾਂਹੀਓ ਇਸ ਦਾ ਨਾਂ ਵਿਚਾਰਧਾਰਾ ਰੱਖਿਆ ਵਾ। ਹਰ ਇੱਕ ਸ਼ਬਦ ਨੂੰ ਸੰਸਾਰ ਨਾਲ ਜੋੜਿਆ ਹੋਇਆ, ਪ੍ਰਚਾਰਕਾਂ ਨੇ ਸ਼ਹਿਰ ਨਾਲ ਜੋੜਤਾ, ਨਦੀਆਂ ਨਾਲ ਜੋੜਤਾ, ਜਿਵੇਂ ਗੰਗਾ ਜਮਨਾ। ਗੰਗਾ ਵਿਚਾਰਧਾਰਾ ਬਾਣੀ, ਜਿਹਦੇ ਨਾਲ ਮਨ ਨੇ ਮਰਿਆ ਹੋਇਆ ਜਿਉਂਦਾ ਹੋਣਾ, ਜਮਨਾ ਮਨ ਦੀ ਵਿਚਾਰਧਾਰਾ। ਇੱਥੇ ਵੀ ਬਨਾਰਸ ਨਾਲ ਜੋੜਤਾ ਇਹ ਭਗਤ ਜੀ ਦਾ ਸ਼ਬਦ। ਆਪਾਂ ਸਮਝੀਏ ਭਗਤ ਜੀ ਕੀ ਸਮਝਾਉਂਦੇ ਨੇ। ਆਸ ਪਾਸ ਘਨ ਤੁਲਸੀ ਕਾ ਵਿਰਬਾ, ਮਾਝ ਬਨਾ ਰਸ ਗਾਓ ਰੇ। ਇਹ ਸਰੀਰ ਦੇ ਵਿੱਚ ਦਸਵਾਂ ਦਵਾਰ, ਦਰਗਾਹ ਕਹਿ ਲਈਏ, ਹਰਮੰਦਰ ਕਹਿ ਲਈਏ, ਹਰਿਦੁਆਰ ਕਹਿ ਲਈਏ, ਉਹ ਰਸਾਂ ਦਾ ਘਰ ਹੈ। ਕੰਚਨ ਕੋਟ ਰਿਸਾਲ, ਕੰਚਨ ਵਰਗਾ ਕਿਲ੍ਹਾ, ਸੋਨੇ ਵਰਗਾ ਰਸਾਂ ਦਾ ਘਰ, ਉਹ ਸਾਡੀ ਪਕੜ ਤੋਂ ਪਰੇ ਹੈ। ਜਿਹਨੂੰ ਨਾਮ ਸਰੋਵਰ ਵੀ ਕਿਹਾ, ਰਾਮਦਾਸ ਸਰੋਵਰ ਨਹਾਤੇ, ਉਹ ਆਤਮਾ ਕਰਕੇ। ਜਿਹੜੇ ਬਾਹਰਲੇ ਤੀਰਥ ਨੇ ਉਹ ਸਰੀਰ ਕਰਕੇ ਨੇ। ਆਹ ਸਰੀਰ ਸਾਡਾ ਕੀ ਹੈ? ਰਸ ਅਸੀਂ ਖਾਂਦੇ ਹਾਂ, ਮਿੱਠੇ ਲੱਗਦੇ ਆ, ਬਸ ਖੱਟੇ ਹੋ ਜਾਂਦੇ ਆ। ਦੇਖੋ ਫਿਰ ਕਿਹੋ ਜਿਹੇ ਆ। ਜਦੋਂ ਉਲਟੀ ਕਰਦੇ ਹਾਂ ਫਿਰ ਆਪਾਂ ਮੂੰਹ ਪਰੇ ਕਰ ਲੈਂਦੇ ਹਾਂ, ਕੀ ਬਣ ਜਾਂਦਾ? ਇਹ ਕਿਹੋ ਜਿਹੇ ਰਸ ਨੇ? ਤੁਲਸੀ ਰਸ ਹੈ। ਭਗਤ ਜੀ ਸਮਝਾਉਂਦੇ ਨੇ ਖੱਟੇ, ਆਸ ਪਾਸ ਘਨ, ਇਹਦੇ ਵਿੱਚ ਵੈ ਸਰੀਰ ਦੇ ਦਸਵਾਂ ਦਵਾਰ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸ਼ਰਾਮ। ਸੁੰਨ ਸਮਾਧ, ਪਰ ਜਦੋਂ ਸੁੰਨ ਹੋ ਜਾਂਦਾ, ਮਨ ਚੁੱਪ ਹੋ ਜਾਂਦਾ, ਉਸ ਅਵਸਥਾ 'ਚ ਉੱਥੇ ਪਹੁੰਚਦਾ ਵਾ। ਇਹ ਜੰਗਲਾਂ 'ਚ ਚਲੇ ਗਏ, ਪੁਰਾਣੀਆਂ ਮੱਤਾਂ, ਹਠ ਯੋਗ, ਤਪ ਯੋਗ, ਉਹ ਸਰੀਰ ਕਰਕੇ ਭਗਤੀਆਂ ਸੀ, ਇਹ ਮਨ ਕਰਕੇ ਹੈ ਭਾਈ। ਤੁਲਸੀ ਕਾ ਬਿਰਬਾ, ਬਿਰਬਾ ਹੁੰਦਾ ਬ੍ਰਿਛ, ਉੱਥੇ ਕਿਹੜਾ ਫਿਰ ਬ੍ਰਿਛ ਹੈ ਭਾਈ ਬਨਾਰਸ ਦੇ ਵਿੱਚ? ਮਾਝ ਬਨਾਰਸ ਗਾਓ ਰੇ। ਇਹਨੂੰ ਸਮਝਣ ਦੀ ਲੋੜ ਹੈ ਭਾਈ, ਉਹ ਰਸਾਂ ਦਾ ਘਰ ਹੈ ਅੰਦਰ। ਊਆਂ ਕਾ ਸਰੂਪ ਦੇਖ ਮੋਹੀ ਗੁਆਰਨ, ਮੋਕੋ ਛੋੜਨ ਆਊ ਨਾ ਜਾਊ ਰੇ। ਜਦੋਂ ਸੁਰਤ ਸ਼ਬਦ ਨਾਲ ਜੁੜੀ, ਉਹਦਾ ਸਰੂਪ ਦੇਖਿਆ, ਮੋਹੀ ਗਈ।
ਸੁਰਤ ਮੋਹੀ ਗਈ ਜਿਹੜੀ ਬਾਹਰ ਭਟਕਦੀ ਫਿਰਦੀ ਸੀ, ਮਨ ਦੇ ਪਿੱਛੇ ਲੱਗੀ ਹੋਈ ਸੀ, ਮਨ ਚਰਾਉਂਦਾ ਸੀ ਉਹਨੂੰ। ਜਿਵੇਂ ਗਵਾਲੇ ਉਹ ਡੰਗਰਾਂ ਚਾਰਨ ਜਾਂਦੇ ਨੇ, ਜਾਨਵਰਾਂ ਨੂੰ ਗਵਾਲੇ ਕਹਿੰਦੇ ਆ ਉਹਨਾਂ ਨੂੰ। ਮਨ ਨੇ ਗੁਆਰਨ ਬਣਾਈ ਹੋਈ ਸੀ, ਇਹ ਮਨ ਦੇ ਪਿੱਛੇ ਲੱਗੀ ਹੋਈ ਸੀ। ਹੁਣ ਇੱਥੇ ਕੀ, ਇੱਥੇ ਮਨ ਵਸ 'ਚ ਕਰ ਲਿਆ। ਮਨ ਵਸਾਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਬਾਣੀ ਮਨ ਨੂੰ ਵਸ ਕਰਨ ਦੀ ਵਿਧੀ ਹੈ ਭਾਈ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਗਿਆਨ ਤੋਂ ਬਿਨਾਂ ਮਨ ਨੇ ਨਹੀਂ ਟਿਕਣਾ, ਗੁਰ ਸ਼ਬਦ ਤੋਂ ਬਿਨਾਂ ਗਿਆਨ ਨਹੀਂ ਹੋਣਾ। ਦੁਨੀਆ ਦਾ ਕੋਈ ਵੀ ਗਿਆਨ ਮਨ ਨੂੰ ਨਹੀਂ ਬਣ ਸਕਦਾ। ਕਿਉਂ? ਉਹ ਸਾਰੀਆਂ ਮਾਨਵ ਸੋਚਾਂ ਨੇ। ਇਹ ਕਿਹਦਾ ਗਿਆਨ ਹੈ ਸ਼ਬਦ? ਜਿਹਨੇ ਸੰਸਾਰ ਪੈਦਾ ਕੀਤਾ ਹੈ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ, ਗੁਰ ਸਿੱਖੋ ਕਰਤਾ ਮੁਖੋਂ ਆਪ ਕਢਾਵੇ। ਇਹ ਸਤਿਗੁਰ ਦੀ ਬਾਣੀ ਹੈ, ਸੱਚ ਹੈ ਇਹ। ਜਿਹੜੇ ਨੂੰ ਸੱਤ ਮੰਨਣਗੇ ਉਹ ਪਾਰ ਨਿਕਲ ਜਾਣਗੇ। ਇਹ ਸਤਿਗੁਰ ਤੱਕ ਪਹੁੰਚਣ ਦੀ ਵਿਧੀ ਹੈ। ਸਤਿਗੁਰ ਤੋਂ ਅੱਗੇ ਫਿਰ ਖੇਲ ਬਿਆਨ ਤੋਂ ਪਰੇ ਹੈ। ਕੀ ਸਮਝਾਉਂਦੇ ਆ ਭਗਤ ਜੀ? ਊਹਾਂ ਕਾ ਸਰੂਪ ਦੇਖ ਮੋਹੀ ਗੁਆਰਨ ਮੋਕੋ, ਛੋੜ ਨਾ ਆਊ ਨਾ ਜਾਊ। ਜਦੋਂ ਸੁਰਤ ਨੂੰ ਸ਼ਬਦ ਦਾ ਮੇਲ ਹੋਇਆ, ਸਤਿਗੁਰ ਦੀ ਪ੍ਰਾਪਤੀ ਹੋਈ, ਫਿਰ ਕੀ ਬੇਨਤੀ ਕਰਦੀ ਹੈ ਸੁਰਤ? ਕਿਰਪਾ ਕਰੀਂ ਹੁਣ ਮੈਨੂੰ ਛੱਡ ਕੇ ਨਾ ਜਾਈਂ। ਛੱਡ ਕੇ ਤਾਂ ਆਪ ਹੀ ਗਈ ਸੀ ਇਹ ਸੰਸਾਰ 'ਚ, ਭੁੱਲ ਗਏ ਸੀ ਅਸੀਂ, ਰੱਬ ਨੂੰ ਲੱਭਣ ਚਲੇ ਗਏ, ਖੋਏ ਆਪ ਸੀਗੇ, ਲੱਭਣਾ ਆਪਦੇ ਆਪ ਨੂੰ ਸੀਗਾ। ਜਨ ਨਾਨਕ ਬਿਨ ਆਪਾ ਚੀਨੇ ਮਿਟੇ ਨਾ ਭਰਮ ਕੀ ਕਾਈ, ਨੌਵੇਂ ਪਾਤਸ਼ਾਹ ਸਮਝਾਉਂਦੇ। ਜਦ ਤੱਕ ਭਰਮ ਨਹੀਂ ਜਾਂਦਾ ਭਾਈ, ਜਦ ਤੱਕ ਆਪਦੇ ਆਪ ਨੂੰ ਨਹੀਂ ਜਾਣਦੇ ਸੀ ਕੌਣ ਹੈ, ਕਿੱਧਰੋਂ ਆਏ ਆ, ਉਹ ਤਾਂ ਬਾਣੀ ਰਾਹੀਂ ਪਤਾ ਲੱਗੂ ਆਪਾਂ ਨੂੰ। ਇੱਥੇ ਉਹੀ ਸੁਰਤ ਸ਼ਬਦ ਨੂੰ ਬੇਨਤੀ ਕਰ, ਸਤਿਗੁਰ ਅੱਗੇ ਬੇਨਤੀ ਕਰਦੀ ਹੈ, ਹੁਣ ਕਿਰਪਾ ਕਰਿਓ ਇਹ ਸਾਰੰਗ ਧਰ, ਮੈਨੂੰ ਛੱਡ ਕੇ ਨਾ ਜਾਇਓ। ਤੋਹੇ ਚਰਨ ਮਨ ਲਾਗੋ ਸਾਰੰਗ ਧਰ। ਮੇਰੇ ਜਿਹੜਾ ਮਨ ਹੈ ਹੁਣ ਬਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ। ਜਦੋਂ ਮਨ ਟਿਕ ਜਾਂਦਾ ਹੈ ਫਿਰ ਨਾਮ ਦੀ ਅੰਮ੍ਰਿਤ ਦਾਤ ਮਿਲਦੀ ਹੈ ਇਹਨੂੰ। ਇੱਥੇ ਵੀ ਉਹੀ ਗੱਲ, ਤੋਹੇ ਚਰਨ ਮਨ ਲਾਗੋ ਸਾਰੰਗ ਧਰ। ਹੇ ਸਾਰੰਗ ਧਰ, ਸ੍ਰਿਸ਼ਟੀ ਦੀ ਧਰ, ਸਾਰਿਆਂ ਨੂੰ ਵਸ ਕਰਨ ਵਾਲੇ, ਸਾਰਿਆਂ ਦੇ ਪਿੱਤ ਪਾਲਕ, ਸਰਬ ਵਿਆਪੀ, ਸੋ ਮਿਲੇ ਜੋ ਪੜਭਾਗੋ। ਭਾਗਾਂ ਵਾਲੇ ਨੇ, ਐਦੂੰ ਵੱਡਾ ਕੋਈ ਭਾਗ ਨਹੀਂ ਸੰਸਾਰ ਦੇ ਵਿੱਚ, ਐਦੂੰ ਵੱਡੀ ਕੋਈ ਦਾਤ ਨਹੀਂ ਭਾਈ, ਜਿਹੜੇ ਉਹ ਸਾਰੰਗ ਧਰ ਦੇ ਚਰਨਾਂ ਨਾਲ ਲੱਗ ਜਾਂਦੇ ਨੇ, ਸਤਿਗੁਰ ਦਾ ਆਪਦੇ ਮੋਲ ਦਾ ਦਰਸ਼ਨ ਕਰ ਲੈਂਦੇ ਨੇ ਗੁਰ ਸ਼ਬਦ ਦੇ ਰਾਹੀਂ। ਰਹਾਉ। ਬ੍ਰਿੰਦਾਵਨ ਮਨ ਹਰਨ ਮਨੋਹਰ ਕ੍ਰਿਸ਼ਨ ਚਰਾਵਤ ਗਾਊ ਰੇ। ਇੱਥੇ ਵੀ ਕ੍ਰਿਸ਼ਨ ਨਾਲ ਕਹਾਣੀ ਜੋੜਤੀ, ਬ੍ਰਿੰਦਾਵਨ ਬਣਾਤਾ। ਮਥੁਰਾ ਵਾਲੇ ਅਲੱਗ ਨੇ, ਉਹ ਯਾਦਵ ਨੇ, ਰਾਮਵਾਸੀ ਅਯੁੱਧਿਆ ਵਾਲੇ ਨੇ, ਉਹ ਸੇਪੁਰੀ ਵਾਲੇ ਨੇ। ਇੱਥੇ ਤਾਂ ਬਹੁਤ ਕੁਛ ਬਣਿਆ ਹੋਇਆ। ਚੱਲ ਇਹਨੂੰ ਸਮਝਣ ਦੀ ਲੋੜ ਹੈ ਭਾਈ। ਇਹ ਸਾਰੇ ਬਾਹਰਮੁਖੀ ਗੱਲਾਂ ਨੇ। ਬਾਣੀ ਨਿਰਾਕਾਰ ਦਾ ਆਪਾਂ ਨੂੰ ਗਿਆਨ ਕਰਾਉਂਦੀ ਹੈ। ਅਸਲ ਰੂਪ ਕ੍ਰਿਸ਼ਨ ਕੀ ਹੈ, ਰਾਮ ਕੀ ਹੈ, ਸੀਤਾ ਕੀ ਹੈ। ਬ੍ਰਿੰਦਾਵਨ ਮਨ, ਜਦੋਂ ਅੰਦਰ ਬੁੱਧੀ ਚਲੇਗੀ, ਮਨ ਨੂੰ ਹਰਨ ਵਾਲਾ ਮਨੋਹਰ ਕ੍ਰਿਸ਼ਨ ਚਰਾਵਤ ਗਾਉ ਰੇ। ਇਹਨਾਂ ਨੇ ਜਿਹੜਾ ਸੀਗਾ ਉਹ ਦਿਖਾਤਾ ਬ੍ਰਿੰਦਾਵਨ ਦੇ ਵਿੱਚ ਵੀ ਕ੍ਰਿਸ਼ਨ ਗਊਆਂ ਚਰਾਉਂਦਾ ਸੀ, ਗਵਾਲਾ ਸੀ, ਗੋਪੀਆਂ ਦਿਖਾਤੀਆਂ, ਕਹਾਣੀਆਂ ਬਣਾਤੀਆਂ। ਨਹੀਂ ਭਾਈ, ਇਹ ਗੱਲ ਨਹੀਂ ਹੈਗੀ। ਕ੍ਰਿਸ਼ਨ ਮਨ ਹੁਣ ਬੁੱਧੀ ਦੇ ਆਖੇ ਲੱਗਦਾ ਹੈ। ਪਹਿਲਾਂ ਬੁੱਧੀ ਮਨ ਦੇ ਪਿੱਛੇ ਲੱਗਦੀ ਸੀ, ਬੁੱਧੀ ਗੁਰ ਸ਼ਬਦ ਨਾਲ ਸੂਝਵਾਨ ਹੋ ਗਈ, ਆਪਦੇ ਮੂਲ 'ਚ ਮਿਲ ਗਈ। ਹੁਣ ਮਨ ਚੱਲਦਾ ਪਿੱਛੇ। ਜਾ ਕਾ ਠਾਕਰ ਤੂੰ ਹੀ ਸਾਰੰਗ ਧਰ, ਮੋਹਿ ਕਬੀਰਾ ਨਾਉ ਰੇ। ਠਾਕਰ ਹੈ ਭਾਈ, ਸਾਰੀ ਦੁਨੀਆ ਠਾਕ ਕੇ ਰੱਖੀ ਆ ਉਹਨੇ। ਠਾਕਰ ਕਹਿੰਦੇ ਨੇ ਜਿਹੜਾ ਸਾਰਿਆਂ ਨੂੰ ਬੰਨ੍ਹ ਦੇਵੇ, ਬੰਨ੍ਹ ਕੇ ਰੱਖਿਆ ਸੰਸਾਰ ਉਹਨੇ। ਤੂੰ ਹੀ ਸਾਰੰਗ ਧਰ, ਸਾਰੀ ਸ੍ਰਿਸ਼ਟੀ ਦੀ ਧਰ ਹੈ ਉਹ। ਮੋਹਿ ਕਬੀਰਾ ਨਾਉ ਰੇ। ਉਹ ਨਾਮ ਰੂਪੀ ਹੈ। ਜਿਵੇਂ ਆਪਾਂ ਜਪਜੀ ਸਾਹਿਬ ਪੜ੍ਹਦੇ ਹਾਂ, ਐਸਾ ਨਾਮ ਨਿਰੰਜਣ ਹੋਏ ਜੇ ਕੋ ਮਨ ਜਾਣੇ ਮਨ ਕੋਏ। ਸਾਰੰਗ ਧਰ ਆਪਾਂ ਵੀ ਬਣੇ ਬੈਠੇ ਹਾਂ, ਆਪਾਂ ਕਲਪਨਕ ਰੂਪ ਹੈ। ਜਦੋਂ ਕਾਲ ਆਉਂਦਾ ਫਿਰ ਇੱਕ ਨਹੀਂ ਚੱਲਦੀ ਹੈਗੀ। ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਇੱਕ ਨਹੀਂ ਚੱਲਦੀ ਜਦੋਂ ਕਾਲ ਆਉਂਦਾ। ਦੇਖਦੇ ਹੀ ਹਾਂ ਫਿਰ ਕੀ ਹੁੰਦਾ। ਜੇ ਕਾਲ ਤੋਂ ਬਚਣਾ ਹੈ ਤਾਂ ਸਤਿਗੁਰ ਦੀ ਸ਼ਰਨ ਜਾਣਾ ਪਊ ਆਪਾਂ ਨੂੰ, ਧਿਆਨ ਕਰਕੇ। ਸਤਿਗੁਰ ਆਇਓ ਸ਼ਰਨ ਤੁਮਾਰੀ, ਹੇ ਦਾਤਾ ਮੈਂ ਤੇਰੀ ਸ਼ਰਨ ਆ ਗਿਆ। ਕਦੋਂ ਆ ਗਿਆ? ਜਦੋਂ ਗੁਰ ਸ਼ਬਦ ਦਾ ਗਿਆਨ ਹੋਇਆ, ਨੀਵਾਂ ਹੋ ਗਿਆ ਮਨ। ਪਹਿਲਾਂ ਮਨ ਹੰਕਾਰੀ ਸੀਗਾ। ਮਿਲੇ ਸੂਖ ਨਾਮ ਹਰ ਸੋਭਾ, ਦਾਤਾ ਮੈਨੂੰ ਹੁਣ ਕੀ ਮਿਲੇ? ਤੇਰੀ ਸੋਭਾ ਮਿਲ ਜੇ ਮੈਨੂੰ, ਮੈਂ ਤੇਰਾ ਜਸ ਕਰਾਂ। ਮੈਂ ਸਾਰੀ ਜ਼ਿੰਦਗੀ ਸਾਰੀ ਦੁਨੀਆ ਤੇਰੇ ਖਿਲਾਫ ਵਿਰੋਧ ਕਰਦਾ ਰਿਹਾ, ਹੁਣ ਮੈਨੂੰ ਸਮਝ ਆਈ ਵੀ ਮਾਲਕ ਤਾਂ ਤੂੰ ਹੈ, ਮੈਨੂੰ ਤੇਰਾ ਜਸ ਮਿਲੇ। ਸਤਿਗੁਰ ਆਇਓ ਸ਼ਰਨ ਤੁਮਾਰੀ, ਮਿਲੇ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਚਿੰਤਾ ਚਲੀ ਜਾਵੇ, ਜੋ ਤੇਰਾ ਵਿਰੋਧ ਕੀਤਾ ਮੈਂ, ਜਿਹੜੇ ਮੈਂ ਪਾਪ ਕੀਤਾ, ਮੈਂ ਉਹਦਾ ਪ੍ਰਾਚਿਤ ਕਰ ਲਾਂ। ਆਪਾਂ ਵੀ ਤਾਂ ਕਰਨਾ ਹੈ ਭਾਈ, ਆਪਾਂ ਵੀ ਤਾਂ ਵਿਰੋਧ ਕਰੀ ਜਾ ਰਹੇ ਹਾਂ। ਆਓ ਸਾਰੇ ਮਿਲ ਕੇ ਆਪਾਂ ਇਹ ਵਿਚਾਰਧਾਰਾ ਨਾਲ ਜੁੜੀਏ ਔਰ ਚੱਲਦੇ ਰਹੀਏ। ਇੱਕ ਦਿਨ ਆਪਾਂ ਆਪਦੇ ਘਰ ਪਹੁੰਚ ਜਾਂਗੇ। ਜਿਵੇਂ ਨਦੀਆਂ ਤੇ ਵਾਹ ਪਵੇ ਸਮੁੰਦਰ ਨਾ ਜਾਣੀਏ। ਜਪਜੀ ਸਾਹਿਬ ਸਤਿਗੁਰ ਸਮਝਾਉਂਦੇ, ਨਦੀਆਂ ਵਾਹ ਜਾ ਰਹੇ ਨੇ ਨਾਲੇ ਗੰਦੇ ਮੰਦੇ, ਪਰ ਇੱਕ ਦਿਨ ਸਮੁੰਦਰ 'ਚ ਲਏ ਹੋ ਕੇ ਸਮੁੰਦਰ ਦਾ ਰੂਪ ਹੋ ਜਾਂਦੇ ਨੇ। ਇਵੇਂ ਗੁਰਸਿੱਖ ਚਾਹੇ ਅਸੀਂ ਮਲੀਨ ਹਾਂ, ਗੰਦੇ ਹਾਂ, ਪਰ ਗੁਰ ਸ਼ਬਦ ਨਾਲ ਜੁੜ ਕੇ ਇੱਕ ਦਿਨ ਆਪਦੇ ਘਰ ਜ਼ਰੂਰ ਪਹੁੰਚ ਜਾਂਗੇ, ਜੇ ਆਪਾਂ ਗੁਰੂ ਭਗਤਾਂ ਦੇ ਦਰਸਾਏ ਰਾਹ 'ਤੇ ਚੱਲਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।